ਕਹਿੰਦੇ ਬਚਪਨ ਚ ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ ਜਦੋਂ ਬੱਚੇ ਵੱਡੇ ਹੋ ਜਾਂਦੇ ਫਿਰ ਮਾਪਿਆਂ ਨੂੰ ਬੱਚਿਆਂ ਦੀ ਲੋੜ ਹੁੰਦੀ ਹੈ ਤੇ ਕਈ ਬੱਚੇ ਉਸ ਵੇਲੇ ਉਹ ਭੁੱਲ ਜਾਂਦੇ ਨੇ ਮਾਪਿਆਂ ਪਰੇ ਪੜੇ ਲਿਖੇ ਨਾ ਹੋਣ ਪਰ ਦੁਨੀਆ ਦੀ ਹਰ ਜ਼ਰੂਰੀ ਗੱਲ ਅਸੀਂ ਉਹਨਾਂ ਕੋਲੋਂ ਸਿੱਖਨੇ ਆ ਮਾਪਿਓ ਮਾਪਿਓਂ ਦੇ ਨੇ ਮਾਪਿਓ ਨੂੰ ਸਭ ਪਤਾ ਹੁੰਦਾ ਹੈ ਬੱਚੇ ਦੀਆਂ ਅੱਖਾਂ ਸੌਣ ਨਾਲ ਲਾਲ ਹੋਈਆਂ ਕਿ ਰੋਣ ਨਾਲ ਲਾਲ ਹੋਈਆਂ ਪਰ ਉਸ ਵਕਤ ਮਾਪਿਓ ਦਾ ਦਿਲ ਟੁੱਟ ਜਾਂਦਾ ਹੈ ਜਦੋਂ ਕਈ ਬੱਚੇ ਕਹਿੰਦੇ ਨੇ ਤੁਸੀਂ ਸਾਡੇ ਵਾਸਤੇ ਕੀਤਾ ਕੀ ਹੈ ਬਹੁਤ ਤਕਲੀਫ ਹੁੰਦੀ ਹੈ ਮਾਪਿਓ ਇਸ ਵਾਸਤੇ ਨਾ ਕਰਨਾ ਮਾਪਿਓ ਦੀ ਇੱਜ਼ਤ ਕਰੋ ਮਾਪਿਓ ਨਾਲ ਗੱਲਾਂ ਕਰੋ ਮਾਪਿਓ ਦੀ ਤਾਰੀਫ਼ ਕਰੋ ਔਰ ਮਾਪਿਓ ਦੇ ਇਧਰ ਉਧਰ ਦੀਆਂ ਗੱਲਾਂ ਕਰੋ ਉਹਨਾਂ ਨਾਲ ਟਾਈਮ ਆਪਣਾ ਬਤੀਤ ਕਰੋ ਉਹ ਇਹੋ ਚਾਹੁੰਦੇ ਨੇ ਤੁਹਾਨੂੰ ਦੁਆਵਾਂ ਮਿਲਣਗੀਆਂ ਅਸ਼ੀਰਵਾਦ ਮਿਲੇਗਾ ਕਹਿੰਦੇ ਜੇ ਰੁੱਖ ਵੱਡੀ ਗਏ ਜੇ ਰੁੱਖ ਵੱਡੀ ਗਏ ਫੇਰ ਲਈਏ ਛਾਂ لبਨੀ ਕਦਰਾਂ ਕਰ ਲੋ ਲੋਕੋ ਫਿਰ ਮਾ ਨਾ ਪਿਓ لبਨਾ ਨਾ ਮਾ ਲਬ